ਤੇ ਕਰਦਾ ਗੁਟਕੂ ਗੁਟਕੂ ਚੀਨਾ ਕਬੱਡੀ ਕਬੱਡੀ ਕਰ ਰਿਹਾ ਅੱਜ। ਦੁੱਲਾ ਫਿਰ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਵਜਨ ਵੇਖ ਲਓ ਨੌਜਵਾਨ ਦਾ, ਬੜਾ ਹੌਲਾ ਜਿਹਾ ਵਜਨ ਹੈ, ਪਚੱਤਰ ਛਿਹੱਤਰ ਕਿਲੋ ਅੱਸੀ ਕਿਲੋ ਭਾਰ ਹੋਵੇਗਾ, ਪਰ ਦੁਨੀਆ ਦੇ ਕਹਿੰਦੇ ਜਾਨਦਾਰ ਜਾਫੀਆਂ ਨੂੰ ਲਲਕਾਰਿਆ ਹੈ ਇਸ ਨੌਜਵਾਨ ਨੇ ਇੰਗਲੈਂਡ ਦੇ ਵਿੱਚ। ਜਲਾਲ ਵਾਲੇ ਬੱਬੂ ਦੇ ਸੱਟ ਲੱਗਣ ਤੋਂ ਬਾਅਦ ਦੁੱਲੇ ਤੇ ਲੁੱਦਰ ਨੇ, ਨਾਲ ਕਹਿੰਦੇ ਵੀ ਸ਼ੀਲੂ ਨੇ ਕਬੱਡੀਆਂ ਪਾਈਆਂ ਨੇ ਸੱਤੇ ਦੀ ਟੀਮ ਦੇ ਵਾਸਤੇ। ਆਓ ਚੱਲ ਵੀ ਦੁੱਲਿਆ ਪਾ ਕਬੱਡੀ, ਦੁਨੀਆ ਵੇਖਦੀ ਹੈ ਦੁੱਲੇ ਨੂੰ। ਦੁੱਲਾ ਕਬੱਡੀ ਪਾਉਣ ਦੇ ਵਾਸਤੇ ਜਾ ਰਿਹਾ ਹੈ ਇਸ ਸਮੇਂ ਬੱਗੇ ਪਿੰਡ ਦਾ। ਹੁਣ ਵੇਖਾਂਗੇ ਵੀ ਸੁੱਖਾ ਠੀਕਰੀਵਾਲ ਦਾ ਕਿ ਸੁੱਖਾ ਵੀਰਾ ਫੜਦੇ ਨੇ ਜਿੱਦਾਂ ਝਪਟ ਮਾਰਦਾ ਚੀਤਾ। ਠੀਕਰੀਵਾਲ ਦੀ ਟੀਮ ਸੁਖਨੇ ਵੀਰ ਇਤਰਾਜ਼ ਕਰ ਰਹੀ ਹੈ, ਨੱਚੀ ਜਾਂਦੀ ਹੈ।
ਨਾ, ਨਹੀਂ ਰੁਕਦਾ ਖੇਡ ਭੈਣ।
ਵਰਗੇ ਖਿਡਾਰੀ ਘਨੌਰ ਦੇ ਗੁਰਲਾਲ ਵਰਗੇ ਇਸ ਵਾਰ ਯੂਰਪ ਦੇ ਵਿੱਚ ਖੇਡੇ ਨੇ। ਸੁਲਤਾਨ ਵਰਗੇ ਖਿਡਾਰੀ ਸੁਪਰਸਟਾਰਾਂ ਦੇ ਤੌਰ ਤੇ ਦੁਨੀਆ ਜਾਣਦੀ ਹੈ। ਲਓ ਅਗਲੀ ਕਬੱਡੀ ਦੁੱਲੇ ਦੀ। ਦੁੱਲਾ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਕਿੱਲਾਂ ਦੇ ਵਿੱਚ ਬੈਠੀ ਹੋਣੀ ਹੋਣੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ। ਉਧਰਲੇ ਪਾਸੇ ਜਿਹੜੀ ਲਾਈਟ ਹੈ, ਪਾਸੇ ਦੇ ਵਿੱਚ ਕਰੰਟ ਆ ਰਿਹਾ ਹੈ, ਕੋਈ ਵੀ ਮੇਰਾ ਵੀਰ ਹੱਥ ਨਾ ਲਾਵੇ।